ਪੀਪਲਜ਼ ਪਾਰਟੀ ਆਫ Punjab ਦੇ ਪ੍ਰਧਾਨ ਮਨਪ੍ਰੀਤ ਸਿੰਘ ਬਾਦਲ ਨੇ Punjab ਸਰਕਾਰ ਵੱਲੋਂ Chandigarh ਨੇੜੇ ਮੁੱਲਾਂਪੁਰ ਇਲਾਕੇ ਵਿੱਚ ਨਵਾਂ Chandigarh ਵਸਾਉਣ ਦੇ ਫੈਸਲੇ ਦੀ ਹਮਾਇਤ ਕੀਤੀ ਹੈ। ਰੂਪਨਗਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਹੈ ਕਿ ਨਵਾਂ Chandigarh Punjab ਦੀ ਜ਼ਰੂਰਤ ਹੈ, ਕਿਉਂਕਿ Chandigarh ਤੋਂ ਬਾਹਰ ਸੂਬੇ ਅੰਦਰ ਇਸ ਵਰਗਾ ਕੋਈ ਸੋਹਣਾ ਅਤੇ ਵਧੀਆ ਸ਼ਹਿਰ ਨਹੀਂ ਬਣਾਇਆ ਜਾ ਸਕਿਆ। ਉਹਨਾਂ ਕਿਹਾ ਹੈ ਕਿ Punjab ਸਰਕਾਰ ਭਾਵੇਂ ਅਕਾਲੀ ਦਲ ਦੀ ਸਰਕਾਰ ਹੈ, ਪਰ ਉਸ ਵੱਲੋਂ ਨਵੇਂ Chandigarh ਵਰਗਾ ਸ਼ਹਿਰ ਉਸਾਰਨ ਦੀ ਜੋ ਸ਼ੁਰੂਆਤ ਕੀਤੀ ਗਈ ਹੈ, ਉਸ ਤੇ ਪੀਪਲਜ਼ ਪਾਰਟੀ ਆਫ Punjab ਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਉਹਨਾਂ ਨੇ Punjab ਸਰਕਾਰ ਵੱਲੋਂ ਅਣਅਧਿਕਾਰਤ ਰਿਹਾਇਸ਼ੀ ਕਲੋਨੀਆਂ ਨੂੰ ਨਿਯਮਿਤ ਕਰਨ ਲਈ ਬਣਾਈ ਗਈ ਨਵੀਂ ਨੀਤੀ ਦਾ ਜ਼ੋਰਦਾਰ ਵਿਰੋਧ ਕਰਦਿਆਂ ਕਿਹਾ ਹੈ ਕਿ ਇਸ ਦੇ ਲਾਗੂ ਹੋਣ ਨਾਲ ਲੋਕਾਂ ਤੇ ਭਾਰੀ ਬੋਝ ਪਵੇਗਾ। ਉਹਨਾਂ ਕਿਹਾ ਕਿ ਇਸ ਤੋਂ ਇੰਜ ਜਾਪਦਾ ਹੈ ਕਿ ਇਹ ਸਭ ਕੁਝ ਸਿਰਫ ਲੋਕਾਂ ਤੋਂ ਵੱਧ ਤੋਂ ਵੱਧ ਟੈਕਸ ਇਕੱਠਾ ਕਰਨ ਲਈ ਕੀਤਾ ਜਾ ਰਿਹਾ ਹੈ।
ਇਹ ਜਿਹੜੀ ਇਹ ਸੋਚ, ਹੋ ਸਕਦਾ ਹੈ ਸੁਖਬੀਰ ਦੀ ਉੱਥੇ ਕੋਈ ਜ਼ਮੀਨ ਹੋਵੇ, ਕੋਈ ਰਕਬਾ ਉਹਦੇ ਕੋਲੇ ਹੋਵੇ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ Punjab ਦੀ ਜਿਹੜੀ ਅਰਬਨ ਪਲੈਨਿੰਗ ਹੈ ਉਹ ਇਸ ਕਰਕੇ ਨਹੀਂ ਹੋਣੀ ਚਾਹੀਦੀ ਕਿ ਸਿਰਫ ਉੱਥੇ ਸੁਖਬੀਰ ਦੀ ਜ਼ਮੀਨ ਹੈ। ਨਵਾਂ Chandigarh ਜਿਹੜਾ ਹੈ ਉਹ Punjab ਦੀ ਜ਼ਰੂਰਤ ਹੈ। Punjab ਦੇ ਵਿੱਚ ਸੋਹਣੇ ਤੇ ਸਾਫ਼ ਸੁੰਦਰ ਸ਼ਹਿਰ ਜਿਹੜੇ ਹੈ ਉਹ ਅਸੀਂ ਪਿਛਲੇ Chandigarh ਤੋਂ ਬਾਅਦ ਨਹੀਂ ਬਣਾ ਸਕੇ, ਔਰ ਜੇ ਇਹ ਸ਼ੁਰੂਆਤ ਹੈ ਔਰ ਜੇ ਭਾਵੇਂ ਅਕਾਲੀ ਸਰਕਾਰ ਦੀ ਹੈ ਤਾਂ ਇਹਦੇ 'ਚ ਸਾਨੂੰ ਕੋਈ ਇਤਰਾਜ਼ ਨਹੀਂ। ਬਟ ਮੈਂ ਸਮਝਦਾ ਕਿ ਪੀਪਲ ਪਾਰਟੀ ਦਾ ਜਿੱਥੋਂ ਤਾਈਂ ਨਜ਼ਰੀਆ ਹੈ ਕਿ Punjab ਨੂੰ ਇੱਕ ਵੈਲ ਪਲੈਨਡ ਅਰਬਨ ਆਬਾਦੀ ਦੀ ਜ਼ਰੂਰਤ ਹੈ ਔਰ ਇਹ ਸਿਰਫ ਨਵੇਂ Chandigarh ਤੱਕ ਮਹਿਦੂਦ ਨਹੀਂ ਹੋਣੀ ਚਾਹੀਦੀ। ਜਿੰਨੇ Punjab ਦੇ ਵੱਡੇ ਸ਼ਹਿਰ ਹੈ, ਖਾਸ ਕਰਕੇ ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਪਟਿਆਲਾ, Punjab ਦੇ ਕਸਬੇ ਹੈ। ਅਫਸੋਸ ਇਹ ਹੈ ਕਿ ਪਿਛਲੇ 50 ਸਾਲਾਂ 'ਚ Punjab ਦੇ ਤਾਂ ਸ਼ਹਿਰਾਂ ਦੀਆਂ, ਸ਼ਾਇਦ ਰੋਪੜ ਦੀ ਵੀ ਸ਼ਾਇਦ ਮਾਸਟਰ ਪਲਾਨ ਨਾ ਬਣੀ ਹੋਵੇ। ਹਰਿਆਣੇ ਦੇ ਨਿੱਕੇ ਨਿੱਕੇ ਜਿਹੜੇ ਕਸਬੇ ਆ, ਮੰਡੀਆਂ, ਉਹਨਾਂ ਦੀ ਵੀ ਮਾਸਟਰ ਪਲਾਨ ਬਣ ਗਈ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ।